ਪੰਜਾਬ ਮੀਡੀਆ ਪ੍ਰੈੱਸ ਕਲੱਬ ਅਤੇ ਜਨ ਜੀਵਨ ਸੁਰੱਖਿਆ ਸੁਸਾਇਟੀ ਨਕੋਦਰ ਵੱਲੋਂ ਹਰ ਏਰੀਏ ਵਿੱਚ 50-50 ਬੂਟੇ ਲਗਾਉਣ ਦੀ ਮੁਹਿੰਮ ਸ਼ੁਰੂ। ਅੱਜ ਮਿਤੀ 7 ਅਗਸਤ 2024, ਦਿਨ ਬੁੱਧਵਾਰ, ਪੰਜਾਬ ਮੀਡੀਆ ਪ੍ਰੈੱਸ ਕਲੱਬ ਅਤੇ ਜਨ ਜੀਵਨ ਸੁਰੱਖਿਆ ਸੁਸਾਇਟੀ ਨਕੋਦਰ ਵੱਲੋਂ ਹਰ ਏਰੀਏ ਵਿੱਚ 50-50 ਬੂਟੇ ਲਗਾਉਣ ਦੀ ਮੁਹਿੰਮ ਦੇ ਉਪਲਕਸ਼ ਵਿੱਚ ਅੱਜ ਸ਼ਾਹਕੋਟ ਦੇ ਹਲਕੇ ਅੰਦਰ ਆਉਂਦੇ ਪਿੰਡ ਅਕਬਰਪੁਰ ਕਲਾਂ, ਜੋ ਕਿ ਸਾਡੇ ਕਲੱਬ ਦੇ ਕੈਸ਼ੀਅਰ ਸਰਦਾਰ ਗੁਰਦੀਪ ਸਿੰਘ ਜੀ ਦਾ ਪਿੰਡ ਹੈ, ਇੱਥੋਂ ਸਾਡੇ ਮਾਣਯੋਗ ਤਹਿਸੀਲਦਾਰ ਸਰਦਾਰ ਗੁਰਦੀਪ ਸਿੰਘ ਸੰਧੂ ਜੀ ਦੇ ਕਰ ਕਮਲਾਂ ਨਾਲ ਸ਼ੁਰੂਆਤੀ ਬੂਟੇ ਲਗਾ ਕੇ ਮੁਹਿੰਮ ਨੂੰ ਅੱਗੇ ਤੋਰਿਆ ਗਿਆ। ਇਸ ਮੌਕੇ ਤੇ ਪਿੰਡ ਦੇ ਸਰਪੰਚ, ਪੰਚ ਤੇ ਹੋਰ ਮੋਹਤਬਰ ਸੱਜਣਾਂ ਦੀ ਮੌਜੂਦਗੀ ਵਿੱਚ ਕਲੱਬ ਦੀ ਸਮੁੱਚੀ ਟੀਮ ਵੱਲੋਂ ਆਏ ਮੁੱਖ ਮਹਿਮਾਨ ਸਰਦਾਰ ਗੁਰਦੀਪ ਸਿੰਘ, ਨਾਇਬ ਤਹਿਸੀਲਦਾਰ ਨਕੋਦਰ ਸਾਹਿਬ ਜੀ ਨੂੰ ਸਨਮਾਨਿਤ ਵੀ ਕੀਤਾ ਗਿਆ ਅਤੇ ਪਿੰਡ ਵਾਸੀਆਂ ਦਾ ਤਹਿ ਦਿਲੋਂ ਤੋਂ ਸਵਾਗਤ ਕੀਤਾ ਗਿਆ। ਇਸ ਮੌਕੇ ਚੇਅਰਮੈਨ ਸੁਖਵਿੰਦਰ ਸੋਹਲ, ਸਰਪ੍ਰਸਤ ਮਾਨਿਕ ਕੌੜਾ, ਪ੍ਰਧਾਨ ਸੰਜੀਵ ਸ਼ਰਮਾ, ਜਨਰਲ ਸਕੱਤਰ ਹਰਪਾਲ ਸਿੰਘ, ਜੁਆਇੰਟ ਸਕੱਤਰ ਦਵਿੰਦਰ ਸਹਿਮ, ਜੁਆਇੰਟ ਸਕੱਤਰ ਰਾਜੇਸ਼ ਕੁਮਾਰ ਅਹੀਰ ਅਤੇ cashier Gagandeep Singh, media incharge Sanjeev Bhardwaj, member ਪੱਤਰਕਾਰ ਬਲਵੀਰ ਸਿੰਘ ਸ਼ਾਹ, ਮੈਂਬਰ ਪੱਤਰਕਾਰ ਸਰਬਜੀਤ ਸਿੰਘ, ਮੈਂਬਰ ਪੱਤਰਕਾਰ ਮਨਜਿੰਦਰ ਸਿੰਘ, KDS live ਤੋਂ ਜਸਵਿੰਦਰ ਕੁਮਾਰ, ਇਹਨਾਂ ਤੋਂ ਇਲਾਵਾ ਪਿੰਡ ਦੇ ਸਰਪੰਚ, ਪੰਚ ਅਤੇ ਹੋਰ ਮੋਹਤਬਰ ਸੱਜਣ ਵੀ ਮੌਜੂਦ ਸਨ।
ਥੋੜਾ ਪਾਣੀ ਲਿਆਉਣਾ ਪਾਣੀ।
ਫਰੈਸ਼ ਦਾ ਪਾਣੀ ਲੈ ਕੇ ਪਾਣੀ।
ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ, ਮਿਲ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਪੰਡਾਲ ਵਿੱਚ ਜਿੰਨੇ ਵੀ ਸਾਡੇ ਦੂਰੋਂ ਨੇੜਿਓਂ ਚੱਲ ਕੇ ਆਏ ਵੀਰ, ਸਾਰਿਆਂ ਨੂੰ welcome, ਜੀ ਆਇਆਂ ਨੂੰ। ਬਹੁਤ ਬਹੁਤ ਧੰਨਵਾਦ ਪੰਜਾਬ ਪ੍ਰੈਸ ਕਲੱਬ ਮੀਡੀਆ ਵਾਲਿਆਂ ਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਕਿਉਂਕਿ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਇੱਕ ਰੁੱਖ ਤੇ 100 ਸੁੱਖ, ਇੱਕ ਰੁੱਖ ਤੇ 100 ਸੁੱਖ। ਬਿਲਕੁਲ ਸਹੀ ਗੱਲ ਆ, ਕਿਉਂਕਿ ਰੁੱਖ ਸਾਨੂੰ ਫੁੱਲ ਵੀ ਦਿੰਦਾ, ਫਲ ਵੀ ਦਿੰਦਾ, ਛਾਂ ਵੀ ਦਿੰਦਾ, ਬਾਲਣ ਵੀ ਦਿੰਦਾ, ਤੇ ਕਈ ਰੁੱਖ ਇਹੋ ਜਿਹੇ ਆ ਜਿਹੜੇ ਸਾਨੂੰ ਦਵਾਈਆਂ ਵੀ ਦਿੰਦੇ ਆ। ਸੋ ਇਸ ਕਰਕੇ ਰੁੱਖ ਲਾਉਣਾ ਬਹੁਤ ਜ਼ਰੂਰੀ ਆ। ਅੱਜ ਤੋਂ 15-20 ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਵੀ ਇੰਨੀ ਕੁ ਜ਼ਿਆਦਾ ਗਰਮੀ ਸੀ, ਇੰਨੀ ਕੁ ਜ਼ਿਆਦਾ ਗਰਮੀ ਸੀ ਵੀ ਜਿਹੜੇ ਆਪਾਂ ਏਸੀ ਲਗਾਏ ਸੀ, ਕੂਲਰ ਲਗਾਏ ਸੀ, ਇੱਕ ਵਾਰੀ ਉਹ ਵੀ ਹੱਥ ਖੜੇ ਕਰ ਗਏ ਸੀ, ਕਿਉਂਕਿ ਕੂਲਰ ਨਾਲ ਵੀ ਕੋਈ ਅਸਰ ਨਹੀਂ ਸੀ ਹੁੰਦਾ ਤੇ ਏਸੀ ਨਾਲ ਵੀ ਅਸਰ ਨਹੀਂ ਸੀ ਹੁੰਦਾ। ਉਹਦਾ ਕਾਰਨ ਸੀਗਾ ਜਿਹੜੇ ਆਪਾਂ ਏਸੀ ਕੂਲਰ ਲਗਾਉਂਦੇ ਆ, ਉਹ ਇੱਕ ਆਰਟੀਫਿਸ਼ੀਅਲ ਸਾਧਨ ਆ।
ਗਰਮੀ ਤੋਂ ਬਚਣ ਦਾ ਉਹ ਗੈਰ ਕੁਦਰਤੀ ਸਾਧਨ ਆ। ਪਰ ਜੇ ਆਪਾਂ ਕੁਦਰਤੀ ਢੰਗ ਨਾਲ ਗਰਮੀ ਤੋਂ ਬਚਣਾ ਚਾਹੁੰਦੇ ਆ, ਤਾਂ ਉਹਦੇ ਲਈ ਸਭ ਤੋਂ ਵਧੀਆ ਸਾਧਨ ਇਹੋ ਹੀ ਆ ਕਿ ਆਪਾਂ ਵੱਧ ਤੋਂ ਵੱਧ ਰੁੱਖ ਲਗਾਈਏ। ਰੁੱਖ ਲਗਾਓ, ਕਿਉਂਕਿ ਜਿੰਨੇ ਆਪਣੇ ਦੇਸ਼ ਵਿੱਚ ਰੁੱਖ ਹੋਣਗੇ, ਓਨੀ ਆਪਣੇ ਦੇਸ਼ ਵਿੱਚ ਬਰਸਾਤ ਹੋਊਗੀ, ਤੇ ਜਿੰਨੀ ਦੇਸ਼ ਵਿੱਚ ਬਰਸਾਤ ਹੋਊਗੀ, ਓਨੀ ਦੇਸ਼ ਵਿੱਚ ਹਰਿਆਲੀ ਹੋਊਗੀ, ਤੇ ਜਿੰਨੀ ਦੇਸ਼ ਵਿੱਚ ਹਰਿਆਲੀ ਹੋਊਗੀ, ਓਨੀ ਆਪਣੇ ਦੇਸ਼ ਵਿੱਚ ਖੁਸ਼ਹਾਲੀ ਹੋਊਗੀ। ਸੋ ਇੱਕ ਰੁੱਖ ਲਾਉਣ ਨਾਲ ਆਪਾਂ ਨੂੰ ਹਜ਼ਾਰਾਂ ਤਰ੍ਹਾਂ ਦੇ ਫਾਇਦੇ ਮਿਲਦੇ ਆ। ਸੋ ਮੈਂ ਪ੍ਰੈਸ ਮੀਡੀਆ ਕਲੱਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਇਲਾਕੇ ਦੇ ਵਿੱਚ ਇਹ ਦਰਖਤ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਆ, ਕਿਉਂਕਿ ਵੈਸੇ ਵੀ ਸਿਆਣੇ ਬਜ਼ੁਰਗ ਕਹਿੰਦੇ ਸੀ ਕਿ ਜੇ ਧਰਤੀ ਉੱਤੋਂ ਮੁੱਕ ਗਿਆ ਇਹ ਰੁੱਖ ਤੇ ਪਾਣੀ, ਜੇ ਧਰਤੀ ਉੱਤੋਂ ਮੁੱਕ ਗਿਆ ਇਹ ਰੁੱਖ ਤੇ ਪਾਣੀ, ਫਿਰ ਦੋਸਤੋ ਸਮਝ ਲਿਓ ਇਹ ਖਤਮ ਕਹਾਣੀ, ਫਿਰ ਦੋਸਤੋ ਸਮਝ ਲਿਓ ਇਹ ਖਤਮ ਕਹਾਣੀ। ਸੋ ਜੇ ਆਪਾਂ ਆਪਣੇ ਦੇਸ਼ ਨੂੰ ਬਚਾਉਣਾ, ਆਪਣੇ ਵਾਤਾਵਰਨ ਨੂੰ ਬਚਾਉਣਾ, ਤੇ ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਆ, ਉਹ ਸਾਨੂੰ ਗਾਲਾਂ ਨਾ ਕੱਢੇ, ਆਉਣ ਵਾਲੀ ਪੀੜ੍ਹੀ ਸਾਨੂੰ ਲਾਹਨਤਾਂ ਨਾ ਪਾਵੇ, ਤੇ ਉਹਦੇ ਲਈ ਸਭ ਤੋਂ ਵਧੀਆ ਵਾ ਆਪਾਂ ਆਪਣੇ ਜੀਂਦੇ ਜੀ ਘੱਟੋ ਘੱਟ 10-10 ਰੁੱਖ ਜ਼ਰੂਰ ਲਗਾ ਕੇ ਜਾਈਏ। ਸੋ ਅੰਤ ਵਿੱਚ ਮੈਂ ਇਹੋ ਕਹਾਂਗਾ ਕਿ ਰੁੱਖ ਕੁੱਖ ਪਾਣੀ ਨੂੰ ਬਚਾ ਲਓ ਮੇਰੇ ਦੋਸਤੋ, ਰੁੱਖ ਕੁੱਖ ਪਾਣੀ ਨੂੰ ਬਚਾ ਲਓ ਮੇਰੇ ਦੋਸਤੋ, ਇਸ ਧਰਤੀ ਨੂੰ ਸਵਰਗ ਬਣਾ ਲਓ ਮੇਰੇ ਦੋਸਤੋ, ਇਸ ਧਰਤੀ ਨੂੰ ਸਵਰਗ ਬਣਾ ਲਓ ਮੇਰੇ ਦੋਸਤੋ, ਇਸ ਧਰਤੀ ਨੂੰ ਸਵਰਗ ਬਣਾ ਲਓ ਮੇਰੇ ਦੋਸਤੋ। ਧੰਨਵਾਦ ਜੀ। Thank you, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਅਕਬਰਪੁਰ ਕਲਾਂ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਾਡਾ ਪੰਜਾਬ ਮੀਡੀਆ ਕਲੱਬ ਵੱਲੋਂ ਇੱਕ ਉਪਰਾਲਾ ਸੀਗਾ ਵੀ ਅਸੀਂ ਜਿੱਦਾਂ ਇੱਕ ਰੁੱਖ 100 ਸੁੱਖ ਦੀ ਗੱਲ ਵੱਡੇ ਵਡੇਰੇ ਕਰਕੇ ਗਏ ਆ, ਤੇ ਅਸੀਂ ਇੱਥੇ ਰੁੱਖ ਲਾਉਣ ਦੀ ਜੇਹੜੀ ਮੁਹਿੰਮ ਸੀਗੀ, ਉਹ ਸ਼ੁਰੂ ਕੀਤੀ ਆ। ਸਾਡਾ ਸਾਰਾ ਭਾਈਚਾਰਾ, ਜਿਹੜਾ ਮੀਡੀਆ ਭਾਈਚਾਰਾ ਸਾਰਾ ਖੜ੍ਹਾ। ਪਹਿਲਾਂ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਵੀ ਹਰਿਆਲੀ ਹੋਣੀ ਬਹੁਤ ਜ਼ਰੂਰੀ ਆ। ਪਾਣੀ, ਰੁੱਖ ਤੇ ਕੁੱਖ, ਇਹਨਾਂ ਨੂੰ ਸੰਭਾਲਣਾ ਜਿਹੜਾ ਬਹੁਤ ਜ਼ਰੂਰੀ ਆ। ਕੁੱਖ ਦਾ ਭਾਵ ਅਰਥ ਆ ਵੀ ਭਰੂਣ ਹੱਤਿਆ, ਉਹਨੂੰ ਵੀ ਸਾਂਭਣਾ ਬਹੁਤ ਜ਼ਰੂਰੀ ਆ। ਤੇ ਰੁੱਖ ਆਪਾਂ ਲਾਈਏ ਆਪਣੇ ਆਪਣੇ ਪਿੰਡਾਂ ਦੇ ਵਿੱਚ, ਆਪਣੀ ਆਪਣੀ ਜਿਹੜੀ ਡਿਊਟੀ ਆ, ਆਪਣਾ ਆਪਣਾ ਜਿਹੜਾ ਫਰਜ਼ ਆ, ਉਹਨੂੰ ਸੰਭਾਲੀਏ। ਜੇ ਰੁੱਖ ਲਾਉਂਦੇ ਆ ਤੇ ਆਪਣੇ ਮਨੁੱਖ ਵਾਸਤੇ ਲਾਉਂਦੇ ਆ, ਤੇ ਇਹਦਾ ਵਿਰੋਧ ਵੀ, ਇਹਨੂੰ ਪੱਟਦਾ ਵੀ ਕੌਣ, ਇਹਦਾ ਉਜਾੜਾ ਵੀ ਕੌਣ ਕਰਦਾ? ਮਨੁੱਖ ਕਰਦਾ, ਕਿਸਾਨ ਵੀਰ ਕਰਦੇ ਨੇ, ਜਿਹੜੇ ਕਿ ਆਪਾਂ ਪਿੰਡਾਂ ਵਿੱਚ ਆਕਸੀਜਨ ਲੈ ਰਹੇ ਆ। ਤੇ ਰੁੱਖ ਲੱਗਣੇ ਕਿੱਥੇ ਨੇ? ਸੜਕਾਂ ਤੇ ਲੱਗਣੇ ਨੇ, ਹੋਰ ਤੇ ਕਿਤੇ ਜਗ੍ਹਾ ਹੈ ਨਹੀਂ, ਜਾਂ ਕੋਠਿਆਂ ਤੇ ਲਾਉਣੋਂ ਰਹੇ। ਤੇ ਇੱਥੇ ਰੁੱਖ ਜ਼ਰੂਰ ਲਾਓ ਤਾਂ ਜੋ ਆਉਣ ਵਾਲਾ ਸਮਾਂ ਸਾਡਾ, ਸਾਡੇ ਬੱਚਿਆਂ ਦਾ ਸੁਹਾਵਣਾ ਬਣ ਸਕੇ।